ਮੈਂ ਇਸ ਵੀਡੀਓ 'ਚ ਇਹਨਾਂ ਖੇਤੀ ਲਾਅ ਦੀ ਅਸਲ ਵਜ੍ਹਾ ਦੱਸਾਂਗਾ ਕਿ ਕਿਉਂ ਮੋਦੀ ਸਾਹਿਬ ਨੇ ਬਿਨਾਂ ਪਾਰਲੀਮੈਂਟ 'ਚ ਬਹਿਸ ਕੀਤੇ ਇਹ ਪਾਸ ਕਰ ਦਿੱਤੇ ਸਨ, ਕਿਉਂ ਪੰਜਾਬ 'ਚ ਵੱਡੇ ਵੱਡੇ ਹਾਈਵੇ ਬਣ ਰਹੇ ਨੇ। ਤੁਸੀਂ ਮੇਰੀ ਖੇਤੀ ਤੇ ਪਹਿਲੀ ਵੀਡੀਓ ਦੇਖਣਾ ਸਾਰੀ ਪੋਲਿਟਿਕਸ ਸਮਝਣ ਲਈ, ਜੋ 1831 'ਚ ਸ਼ੁਰੂ ਹੋਈ ਸੀ। ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ। ਬਹੁਤ ਜਲਦੀ ਇੰਡੀਆ ਪਾਕਿਸਤਾਨ ਨਾਲ ਦੋਸਤੀ ਪਾ ਕੇ ਬਾਰਡਰ ਖੋਲ੍ਹਣ ਵਾਲਾ ਹੈ ਤੇ ਅੰਮ੍ਰਿਤਸਰ 'ਚ ਸਾਰੇ ਇੰਡੀਆ ਦੇ ਬ੍ਰੋਕਰ ਆ ਕੇ ਬੈਠੇਗਾ, ਜੋ ਆਪਣੀ ਸਟੇਟ ਦਾ ਟ੍ਰੇਡ ਇੱਥੋਂ ਯੂਰਪ, ਸੈਂਟਰਲ ਏਸ਼ੀਆ ਨਾਲ ਕਰੇਗਾ ਤੇ ਈਰਾਨ, ਰਸ਼ੀਆ ਤੋਂ ਗੈਸ ਪਾਈਪਲਾਈਨ, ਆਇਲ ਪੰਜਾਬ ਫਾਜ਼ਿਲਕਾ ਆਵੇਗਾ। ਸੋ ਪੰਜਾਬ ਦੀ ਜ਼ਮੀਨਾਂ ਦੀਆਂ ਕੀਮਤਾਂ ਬਹੁਤ ਵੱਧ ਜਾਣਗੀਆਂ। ਉਸੇ ਦਿਨ ਕਣਕ, ਰਾਈਸ ਬੰਦ ਕਰਕੇ ਤੇ ਨਹਿਰਾਂ ਦਾ ਮਿਨਰਲਸ ਭਰਪੂਰ ਪਾਣੀ ਨਾਲ ਫਸਲ, ਸਬਜ਼ੀਆਂ ਤੇ ਫਰੂਟ ਦੀ ਖੇਤੀ ਹੋਵੇਗੀ ਤੇ ਸਾਰੀਆਂ ਫਸਲਾਂ ਯੂਰਪ, ਟਰਕੀ, ਸੈਂਟਰਲ ਏਸ਼ੀਆ ਜਾਣਗੀਆਂ। ਇਸ ਨਾਲ ਜ਼ਮੀਨਾਂ ਦੇ ਮਾਲਕ ਬਹੁਤ ਅਮੀਰ ਹੋ ਜਾਣਗੇ, ਜੋ ਸਰਕਾਰ ਨਹੀਂ ਚਾਹੁੰਦੀ। ਇਹ ਬਸ ਇੰਤਜ਼ਾਰ ਕਰ ਰਹੀ ਆ ਕਿ ਜਲਦੀ ਅਸੀਂ ਜ਼ਮੀਨਾਂ ਕਿਸਾਨਾਂ ਤੋਂ ਖੋਹ ਕੇ ਅੰਬਾਨੀ, ਅਡਾਨੀ ਅਤੇ ਵੱਡੇ ਸਿਆਸਤਦਾਨ ਮਾਲਕ।